ਲੋਕਾਂ ਦੇ ਕੰਮ 'ਚ ਅੜਿੱਕਾ ਨਾ ਪਾਓ। ਜੇ ਤੁਸੀਂ ਲੋਕਾਂ ਦਾ ਕੰਮ ਰੋਕਿਆ, ਕਿਸੇ ਵੀ ਪ੍ਰਧਾਨ ਨੇ, ਮੇਰੀਆਂ ਤਿੰਨ ਕਮੇਟੀਆਂ ਨੇ, ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ, ਬਾਨਵੇਂ ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ, ਕਿਸੇ ਵਹਿਮ 'ਚ ਨਾ ਰਿਹੋ, ਤੁਹਾਨੂੰ ਭਜਾਉਣਾ ਬਹੁਤ ਹੈ ਮੈਂ, ਚੰਗੇ ਤਰੀਕੇ ਨਾਲ ਭਜਾਉਣਾ। ਜੇ ਇਰਾਦਾ ਕੰਮ ਕਰਨ ਦਾ, ਸੇਵਾ ਭਾਵਨਾ ਹੈਗੀ ਹੈ, ਜੇ ਇਹ ਸੱਚ ਪਤਾ ਹੋਵੇ ਵੀ ਸੇਵਾ ਕਬੂਲ ਹੁੰਦੀ ਹੈ, ਲੋਕਾਂ ਨੂੰ ਪਰੇਸ਼ਾਨ ਕਰਕੇ ਕਿਸੇ ਨੂੰ ਸਫਲਤਾ ਨਹੀਂ ਮਿਲੀ। ਲੋਕਾਂ ਦਾ ਜਿੱਥੇ ਕੰਮ ਹੁੰਦਾ ਉੱਥੇ ਸਿਆਸਤਾਂ ਨਹੀਂ ਕਰੀਦੀਆਂ ਹੁੰਦੀਆਂ। ਮੇਰੇ ਹਲਕੇ 'ਚ ਇਹ ਕੰਮ ਨਹੀਂ ਚੱਲਣਾ। ਰੁਪਈਆ ਮੈਂ ਕਿਸੇ ਤੋਂ ਮੰਗਦੀ ਨਹੀਂ ਆ, ਰੁਪਈਆ ਖਾਣਾ ਨਹੀਂ ਆ, ਖਾਣ ਮੈਂ ਤੁਹਾਨੂੰ ਵੀ ਨਹੀਂ ਦੇਣਾ। ਇਹਨਾਂ ਨੇ ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਕੋਈ ਨਾ ਕੋਈ ਵਹਿਮ ਆ। ਜਿਹੜੇ ਵੀ ਕੋਲੋਨਾਈਜ਼ਰ ਨੇ, ਜਿਹੜੇ ਵੀ ਬਿਲਡਰ ਨੇ, ਖਰੜ ਦੇ ਚਾਹੇ ਕੁਰਾਲੀ ਦੇ ਚਾਹੇ ਨਿਆ ਗਾਉਂ ਦੇ, ਪੈਸੇ ਦੇਣੇ ਨੇ, ਪੈਸੇ ਦੇ ਦਿਓ, ਨਹੀਂ ਅਸੀਂ ਕਢਾਵਾਂਗੇ ਤੁਹਾਡੇ ਤੋਂ। ਸਾਨੂੰ ਕਢਾਉਣੇ ਆਉਂਦੇ ਨੇ, ਚੰਗੀ ਤਰ੍ਹਾਂ ਕਢਾਵਾਂਗੇ।
ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਹੈ ਵਾਰਡਾਂ ਦੇ ਵਿੱਚ, ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਹੈ?
ਬਹੁਤ ਵਧੀਆ ਜੀ ਰਿਸਪਾਂਸ, ਤੁਸੀਂ ਦੇਖ ਸਕਦੇ ਹੋ, ਲੋਕਾਂ ਦਾ ਇਕੱਠ ਦੇਖ ਸਕਦੇ ਹੋ ਤੇ ਰਾਤ ਤੱਕ ਹੋ ਗਿਆ, ਮੇਰੇ ਖਿਆਲ 'ਚ ਰਾਤ ਦੇ ਅੱਠ ਵੱਜਣ ਵਾਲੇ ਨੇ ਤੇ ਲੋਕ ਬੈਠੇ ਨੇ। ਲੋਕ ਪਸੰਦ ਕਰਦੇ ਨੇ ਜੀ ਕੰਮ ਜਿਹੜੇ ਕਰ ਰਹੇ ਆ, ਲੋਕਾਂ ਨੂੰ ਪਤਾ ਵੀ ਮਿਹਨਤ ਕਰੀ ਜਾਂਦੇ ਆ। ਕੁਝ ਦਿੱਕਤਾਂ ਕਈ ਥਾਵਾਂ ਉੱਤੇ ਆਉਂਦੀਆਂ ਨੇ, ਪਰ ਦਿੱਕਤਾਂ ਸਾਰੀਆਂ ਦੂਰ ਕਰ ਲਵਾਂਗੇ।
ਅ, ਸਿੰਘਪੁਰਾ ਰੋਡ ਨੂੰ ਲੈ ਕੇ ਕਾਫੀ ਜਿਹੜਾ ਲੋਕ ਸ਼ਿਕਾਇਤਾਂ ਲਿਆ ਰਹੇ ਆ, ਤੁਹਾਡੇ ਵੱਲੋਂ ਵੀ ਕੁਝ ਅੱਜ ਨਾਰਾਜ਼ਗੀ ਜ਼ਾਹਿਰ ਕੀਤੀ ਗਈ ਹੈ ਜੀ।
ਦੇਖੋ, ਜਿਹੜੀ ਸਿੰਘਪੁਰਾ ਰੋਡ ਆ, ਮੈਂ ਈਓ ਨੂੰ ਇਸ ਗੱਲ ਦਾ ਪੁੱਛਿਆ ਤੇ ਉਹਦੇ ਤੇ ਸਾਰੇ ਅਫਸਰਾਂ ਦੇ ਸਾਈਨ ਹੋਏ ਹੋਏ ਆ, ਸਾਰੇ ਪੈਸੇ ਪਾਸ ਹੋਏ ਹੋਏ ਆ। ਪ੍ਰਧਾਨ ਸਾਹਿਬ ਜਿਹੜੇ ਹੈਗੇ ਨੇ ਇੱਥੋਂ ਦੇ ਜੀਤੀ, ਉਹ ਜਿਹੜੇ ਹੈਗੇ ਨੇ ਸਾਈਨ ਨਹੀਂ ਕਰ ਰਹੇ ਉਹਦੇ ਤੇ। ਕਿਉਂ ਨਹੀਂ ਕਰ ਰਹੇ ਬਈ? ਜੇਬ ਚੋਂ ਪੈਸੇ ਥੋੜੀ ਲਾਉਣੇ ਆ, ਲੋਕਾਂ ਦੇ ਪੈਸੇ ਨੇ। ਕਾਹਦੀ ਸਿਆਸਤ ਹੈ ਇਹ? ਵੀ ਇਹ ਇਹ ਦੱਸਣਾ ਵੀ ਆਮ ਆਦਮੀ ਪਾਰਟੀ ਸਰਕਾਰ 'ਚ ਦੇਖੋ ਕੰਮ ਨਹੀਂ ਹੋ ਰਿਹਾ ਸੀ, ਸਾਈਨ ਤੁਸੀਂ ਨਹੀਂ ਕਰ ਰਹੇ। ਤੁਹਾਨੂੰ ਅੱਜ ਤੱਕ ਕਦੇ ਇਹਨਾਂ ਨੂੰ ਇਹ ਗੱਲ ਦੀ ਸਮਝ ਨਹੀਂ ਆਉਂਦੀ ਵੀ ਜੇ ਤੁਹਾਡੀ ਅਗਲੇ ਪਿਛਲੇ ਇਲੀਗਲ ਕੰਮਾਂ ਦਾ ਡਾਟਾ ਮੈਂ ਉਹ 'ਤੇ ਮਿਹਨਤ ਕਰ ਲਈ ਤੇ ਫਿਰ ਤੁਸੀਂ ਸਾਈਨ ਵੀ ਕਰਨੇ ਆ ਤੇ ਸਾਰਾ ਕੁਝ ਕਰਨਾ। ਸੋ ਮੈਨੂੰ ਉਸ ਰਾਹ ਨਾ ਪਾਓ, ਲੋਕਾਂ ਦੇ ਕੰਮ 'ਚ ਅੜਿੱਕਾ ਨਾ ਪਾਓ। ਜੇ ਤੁਸੀਂ ਲੋਕਾਂ ਦਾ ਕੰਮ ਰੋਕਿਆ, ਕਿਸੇ ਵੀ ਪ੍ਰਧਾਨ ਨੇ, ਮੇਰੀਆਂ ਤਿੰਨ ਕਮੇਟੀਆਂ ਨੇ, ਕਿਸੇ ਵੀ ਪ੍ਰਧਾਨ ਦੀ ਕੋਈ ਵੀ ਕੰਪਲੇਂਟ ਮੇਰੇ ਕੋਲ ਆ ਗਈ ਕਿ ਮੌਜੂਦਾ ਉਹ ਕੰਮ ਦੇ ਵਿੱਚ ਦਿੱਕਤ ਪਾ ਰਿਹਾ, ਬਾਨਵੇਂ ਸੀਟਾਂ ਦੀ ਮੁੱਖ ਮੰਤਰੀ ਸਾਹਿਬ ਦੀ ਸਰਕਾਰ ਹੈ, ਕਿਸੇ ਵਹਿਮ 'ਚ ਨਾ ਰਿਹੋ, ਤੁਹਾਨੂੰ ਭਜਾਉਣਾ ਬਹੁਤ ਹੈ ਮੈਂ, ਚੰਗੇ ਤਰੀਕੇ ਨਾਲ ਭਜਾਉਣਾ।
ਮੈਮ, ਜਿਹੜੀ ਇਹ ਸੜਕ ਪਾਸ ਹੋਈ ਹੈ ਕੁਰਾਲੀ ਨਗਰ ਕੌਂਸਲ ਦੀ ਹੱਦਬੰਦੀ ਤੱਕ ਹੀ ਹੋਈ ਹੈ, ਜਦੋਂ ਕਿ ਲਿੰਕ ਰੋਡ ਘੜੂਏ ਤੱਕ ਮਿਲਦਾ ਜਾ ਕੇ ਜੀ, ਕਾਫੀ ਪਿੰਡ ਜੁੜੇ ਹੋਏ ਨੇ ਤੇ ਕਾਫੀ ਜ਼ਿਆਦਾ ਰੋਡ ਦੀ ਅ, ਖਸਤਾ ਹਾਲਤ ਦੇਖੀ ਜਾਂਦੀ ਹੈ। ਕਿਆ ਸਰਕਾਰ ਵੱਲੋਂ ਇਹ ਘੜੂਏ ਤੱਕ ਰੋਡ ਨਹੀਂ ਬਣ ਸਕਦੀ ਵੀ ਕੁਰਾਲੀ ਤੱਕ?
ਕਿਉਂ ਨਹੀਂ ਬਣਾਉ? ਬਣਾਵਾਂਗੇ ਜੀ, ਬਣਾਵਾਂਗੇ, ਸਾਰਾ ਕੁਝ ਬਣਾਵਾਂਗੇ। ਜਿਹੜੀ ਚੀਜ਼ ਜਿੱਥੋਂ ਤੱਕ ਹੋ ਸਕਦੀ ਹੈ ਕਾਨੂੰਨੀ ਤੌਰ ਉੱਤੇ ਸਾਰੇ ਕੰਮ ਕੀਤੇ ਜਾਣਗੇ। ਇੱਕ ਤਰੀਕੇ ਨਾਲ ਇੱਥੋਂ ਤੱਕ ਹੋ ਸਕਦੀ ਹੈ, ਦੂਜਾ ਤਰੀਕਾ ਲੱਭਾਂਗੇ। ਕੋਈ ਕੰਮ ਇੰਪੋਸੀਬਲ ਨਹੀਂ ਹੈਗਾ। ਥੱਲੇ ਕੰਮ ਕਰਨ ਵਾਲਾ ਅਫਸਰ ਮਿਹਨਤੀ ਹੋਵੇ, ਤੇ ਗਾਹਾਂ ਥੱਲੇ ਜਿਹੜਾ ਲੋਕਲ ਪੋਲੀਟੀਕਲ ਬੰਦਾ ਉਹ ਮਿਹਨਤੀ ਹੋਣਾ ਚਾਹੀਦਾ। ਜੇ ਇਰਾਦਾ ਕੰਮ ਕਰਨ ਦਾ, ਸੇਵਾ ਭਾਵਨਾ ਹੈਗੀ ਹੈ, ਜੇ ਇਹ ਸੱਚ ਪਤਾ ਹੋਵੇ ਵੀ ਸੇਵਾ ਕਬੂਲ ਹੁੰਦੀ ਹੈ, ਲੋਕਾਂ ਨੂੰ ਪਰੇਸ਼ਾਨ ਕਰਕੇ ਕਿਸੇ ਨੂੰ ਸਫਲਤਾ ਨਹੀਂ ਮਿਲੀ। ਲੋਕਾਂ ਦਾ ਜਿੱਥੇ ਕੰਮ ਹੁੰਦਾ ਉੱਥੇ ਸਿਆਸਤਾਂ ਨਹੀਂ ਕਰੀਦੀਆਂ ਹੁੰਦੀਆਂ। ਕੋਈ ਚੰਗਾ ਕੰਮ ਕਰਨ ਵਾਲਾ ਕਿਸੇ ਵੀ ਪਾਰਟੀ ਦਾ ਹੋਵੇ, ਅਸੀਂ ਤਾਂ ਐਪਰੀਸ਼ੀਏਟ ਕਰਦੇ ਹਾਂ। ਹਰੇਕ ਪਿੰਡ 'ਚ, ਮੇਰੇ ਹਲਕੇ ਦੇ ਪਿੰਡਾਂ ਵਿੱਚ ਜਾ ਕੇ ਦੇਖੋ, ਕਈ ਪਿੰਡਾਂ 'ਚ ਕਰੋੜਾਂ ਰੁਪਏ ਦੀਆਂ ਗ੍ਰਾਂਟਾਂ ਦਿੱਤੀਆਂ ਨੇ। ਚਾਹੇ ਜਿਹੜਾ ਮਰਜ਼ੀ ਸਰਪੰਚ ਹੈ, ਮੈਂ ਕਹਿੰਦੀ ਹਾਂ ਕੰਮ ਕਰੋ, ਪੈਸਾ ਲਾਓ, ਸਰਕਾਰ ਪੈਸਾ ਦੇਣ 'ਚ ਕਮੀ ਨਹੀਂ ਛੱਡਦੀ। ਪਰ ਜੇ ਤੁਸੀਂ ਇਹ ਸੋਚਣਾ ਹੈ ਵੀ ਪੁਰਾਣਾ ਫਲਾਣੇ ਦੀ ਗਲੀ ਨਹੀਂ ਪੱਕੀ ਕਰਾਉਣੀ, ਉਹ ਇੱਟਾਂ ਇੰਟਰਲੋਕ ਇੱਟਾਂ ਲਾ ਲੀਆਂ, ਇੰਟਰਲੋਕ ਇੱਟਾਂ ਪੱਟ ਲੀਆਂ, ਮੇਰੇ ਹਲਕੇ 'ਚ ਇਹ ਕੰਮ ਨਹੀਂ ਚੱਲਣਾ। ਰੁਪਈਆ ਮੈਂ ਕਿਸੇ ਤੋਂ ਮੰਗਦੀ ਨਹੀਂ ਆ, ਰੁਪਈਆ ਖਾਣਾ ਨਹੀਂ ਆ, ਖਾਣ ਮੈਂ ਤੁਹਾਨੂੰ ਵੀ ਨਹੀਂ ਦੇਣਾ, ਇਹ ਯਾਦ ਰੱਖਿਓ। ਚਾਹੇ ਕੋਈ ਸਰਕਾਰੀ ਬੰਦਾ ਫਿਰ ਚਾਹੇ ਪੋਲੀਟੀਕਲ ਬੰਦਾ, ਮੇਰੇ ਹਲਕੇ 'ਚ ਲੋਕਾਂ ਦੇ ਕੰਮਾਂ 'ਚ ਕਿਸੇ ਨੇ ਡਿੱਕਾ ਅਡਾਇਆ, ਕਿਸੇ ਨੇ ਮਿਹਨਤ ਨਾ ਕੀਤੀ, ਮੈਂ ਬਹੁਤ ਭਜਾਉਣਾ। ਮੈਂ ਇਸੇ ਕੰਮ ਤੇ ਆ, ਤੁਹਾਡੇ ਤੇ ਆ। ਡਿਪਾਰਟਮੈਂਟ ਮੈਂ ਸਾਰੇ ਮਿਹਨਤ ਕੀਤੀ ਆ ਦੋ ਸਾਲ, ਬੜੇ ਵਧੀਆ ਤਰੀਕੇ ਨਾਲ ਚੱਲ ਰਹੇ ਨੇ, ਤੇ ਹੁਣ ਪੂਰਾ ਧਿਆਨ ਮੇਰਾ ਹਲਕੇ 'ਚ ਹੈ। ਇਹ ਗੱਲ ਨੂੰ ਮੇਰੇ ਲਾਈਟ ਨਾ ਲਿਓ, ਮੈਂ ਮਿਹਨਤ ਸਟਾਰਟ ਕਰ ਦਿੱਤੀ ਆ ਤੁਹਾਡੇ ਹਾਲਾਤ ਦੇਖ ਕੇ।
ਮੈਡਮ, ਆਪਣੇ ਬਿਲਕੁਲ ਨਾਲ ਲੱਗਦਾ ਹੀ ਕੁਰਾਲੀ ਦਾ ਸਭ ਤੋਂ ਵੱਡਾ ਗਰਾਊਂਡ ਹੈ, ਜਿਸ ਦੀ ਤੁਸੀਂ ਵਿਚਾਰ ਚਰਚਾ ਵੀ ਕੀਤੀ ਹੈ, ਉਸ ਦੇ ਵਿੱਚ ਕਾਫੀ ਡਿਮਾਂਡ ਵੀ ਆਈਆਂ ਨੇ, ਲੇਕਿਨ ਤੁਸੀਂ ਹੁਣ ਜਾ ਕੇ ਦੇਖੋ ਬਿਲਕੁਲ ਅੰਧੇਰਾ ਛਾਇਆ ਪਿਆ ਹੈ। ਤੇ ਪੰਜ ਲੱਖ ਦੀ ਇਸ ਦੀ ਅਮਾਉਂਟ ਵੀ ਜਿਹੜੀ ਐਮਪੀ ਲੈਂਡ ਫੰਡ ਦੇ ਵਿੱਚ ਅਨਾਉਂਸ ਹੋਈ ਸੀ, ਉਹ ਆਈ ਜਾਂ ਨਹੀਂ ਆਈ ਹਜੇ ਤੱਕ ਨਹੀਂ, ਕਿਉਂਕਿ ਲਗਾਤਾਰ ਜਿਹੜੇ ਗਰਾਊਂਡ ਚਲਾਉਂਦੇ ਨੇ ਲਾਈਟਾਂ ਦੇ ਲਈ ਜੀ, ਤੇ ਉਹ ਅਜੇ ਤੱਕ ਕੁਝ ਵੀ ਨਹੀਂ ਆਇਆ ਜੀ।
ਲਾਈਟਾਂ ਲਈ ਲਾਈਟਾਂ ਲਵਾ ਦੇਣੇ ਆ ਜੀ, ਲਾਈਟਾਂ ਕੁਝ ਕੰਮ ਜਿਹੜੇ ਇਮੀਡੀਏਟ ਹੋ ਸਕਦੇ ਨੇ ਉਹਦੀ। ਰਾਣਾ ਜੀ, ਕੀ ਰਿਪੋਰਟ ਹੈ ਇਹਦੀ?
ਹਾਂਜੀ ਮੈਮ।
ਕਿੱਥੇ ਖੜਿਆ ਇਹ ਜਿਹੜਾ ਪੰਜ ਲੱਖ ਦੀ ਗ੍ਰਾਂਟ ਆਈ ਹੈ?
ਮੈਡਮ, ਬਸ ਚੋਣ ਜਾਬਤਾ ਲੱਗਿਆ, ਕੰਮ ਸ਼ੁਰੂ ਹੋ ਜਾਏਗਾ ਜੀ ਸਾਰਾ।
ਅੱਛਾ, ਇਹ ਤੇ ਕਰਵਾ ਦੇਵਾਂਗੇ ਜੀ, ਕੋਈ ਨਹੀਂ।
ਹਾਂਜੀ,
ਜੇ ਪਾਸ ਹੋਇਆ ਪਿਆ ਤਾਂ ਹੁਣੀ ਹੋ ਜਾਊਗਾ, ਕੋਈ ਗੱਲ ਨਹੀਂ। ਉਹ ਹੁਣੀ ਹੁਣੇ ਹੁਣੇ ਹੋ ਜਾਣਾ। ਉਹ ਜਿਹੜੀ ਚੀਜ਼ ਦਾ ਫੰਡ ਆਇਆ ਪਿਆ, ਕੁਝ ਨਵਾਂ ਨਹੀਂ ਅਨਾਉਂਸ ਕਰ ਸਕਦੇ। ਤੇ ਪਰ ਡਿੱਕਾ ਨਾ ਡਾਉਣ ਜੀ। ਮੈਂ ਡਿੱਕੇ ਵਾਲੇ ਬੰਦੇ ਦੋ ਸਾਲ ਤੁਹਾਨੂੰ ਦਿੱਤੇ ਨੇ, ਡਿੱਕੇ ਨਾ ਡਾਇਓ, ਮੈਂ ਬਹੁਤ ਡਿੱਕੇ ਪਾਉਣੇ ਆ।
ਹਾਂ ਮੈਮ, ਗਰਾਊਂਡ ਦੇ ਵਿੱਚ ਜਿਸ ਤਰ੍ਹਾਂ ਦੀ ਚੰਦੋ ਦੇ ਵਿੱਚ ਵੀ ਕੁਝ
ਮੈਮ ਨਦੀ ਮੈਮ ਨਦੀ ਇੱਕ ਪ੍ਰਾਈਵੇਟ ਕਲੋਨੀ ਇੱਕ ਨਦੀ ਇੱਕ ਪ੍ਰਾਈਵੇਟ ਪ੍ਰਾਈਵੇਟ ਕਲੋਨੀ ਕੱਟ ਹੋ ਰਹੀ ਹੈ, ਉਹਦੇ ਬਾਰੇ ਤੁਹਾਡਾ ਕੀ ਕਹਿਣਾ ਹੈ?
ਨਦੀ 'ਚ ਪ੍ਰਾਈਵੇਟ ਕਲੋਨੀ ਕੱਟੀ ਜਾ ਰਹੀ ਹੈ?
ਮੈਂ ਪਹਿਲਾਂ ਵੀ ਇਸ ਦੇ ਲਈ ਤੁਹਾਨੂੰ ਇਨਫੋਰਮ ਕੀਤਾ ਸੀ ਜਦੋਂ ਤੁਸੀਂ ਨਗਰ ਕੌਂਸਲ ਆਏ ਸੀ।
ਬੰਨ ਤੋੜਿਆ ਜਾ ਰਿਹਾ ਮੈਡਮ।
ਨਹੀਂ, ਮੈਂ ਇਸ ਚੀਜ਼ ਦਾ ਸ਼ੁਰੂ ਹੋ ਗਈ ਹੈ,
ਮੈਮ, ਪ੍ਰੋਜੈਕਟ ਸ਼ੁਰੂ ਹੋ ਗਿਆ ਮੈਮ।
ਸ਼ੁਰੂ ਹੋ ਚੁੱਕਿਆ ਜੀ।
ਪ੍ਰੋਜੈਕਟ ਸ਼ੁਰੂ ਹੋ ਗਿਆ।
ਹਾਂਜੀ, ਉਦਘਾਟਨ ਹੋ ਲਿਆ ਦਸ ਤਰੀਕ ਨੂੰ।
ਕਿਹੜੇ ਬੰਦਿਆਂ ਦੀ ਹੈ ਜੀ?
ਮੈਮ, ਇਹ ਨਹੀਂ ਪਤਾ ਸਾਨੂੰ, ਤਾਂ ਸਰਕਾਰ ਨੂੰ ਪਤਾ ਹੋਣਾ ਮੈਮ,
ਮੈਡਮ, ਇਹ ਤੁਸੀਂ ਇਹ ਇਹ ਤੋਂ ਇਹਦਾ ਤੁਸੀਂ ਪਤਾ ਕਰਾਉਣਾ ਮੈਮ, ਕਿਹੜੇ ਬੰਦੇ ਆ ਜੀ।
ਨਹੀਂ, ਮੈਂ ਇਸ ਉੱਤੇ ਸਖਤੀ ਨਾਲ ਫੈਸਲਾ ਲੈਣਾ।
ਜੀ,
ਜੇ ਜੇ ਮੈਂ ਤੁਹਾਨੂੰ ਇੱਕ ਗੱਲ ਇੱਥੇ ਖੜ ਕੇ ਵਾਅਦਾ ਕਰਦੀ ਹਾਂ, ਜੇ ਉਹ ਇਲੀਗਲ ਨਿਕਲੀ, ਗਲਤ ਨਿਕਲੀ, ਉਹ ਬਣੀ ਬਣਾਈ ਮੈਂ ਢਾਉਣੀ ਹੈ।
ਸਵਾਮੀ ਜੀ ਦੀ ਕੁਟੀਆ ਦੇ ਨਾਲ ਆ ਬਿਲਕੁਲ ਜੀ।
ਜਿਹੜਾ ਵੀ ਬੰਦਾ ਬਣਾ ਰਿਹਾ, ਇਹਦੀ ਕੱਲ ਦੀ ਕੱਲ ਮੈਂ ਇਹਦੀ ਜਿਹੜੀ ਕਾਰਵਾਈ ਉਹ ਕਰਵਾਉਣੀ ਹੈ ਵੀ ਇਹ ਕੌਣ ਬੰਦਾ ਨਦੀ ਵਿੱਚ ਜਿਹੜੀ ਪ੍ਰਾਈਵੇਟ ਕਲੋਨੀ ਇਹ ਕਹਿ ਰਹੇ ਨੇ।
ਕਿਉਂਕਿ ਲੋਕੀ ਨਾ ਪਲਾਟ ਲੈ ਲੈਂਦੇ ਆ ਜੀ, ਉਸ ਤੋਂ ਬਾਅਦ ਲੋਕੀ ਬਚ ਜਾਂਦੇ।
ਕਿਉਂਕਿ ਬਾਰਾਂ ਬਾਰਾਂ ਮੰਦਰ ਵਾਲਿਆਂ ਨੂੰ ਹਾਲੇ ਤੱਕ ਇਨਸਾਫ ਨਹੀਂ ਮਿਲਿਆ ਮੈਮ।
ਪਹਿਲਾਂ ਬਾਰਾਂ ਬਾਰਾਂ ਮੰਦਰ ਦੇ ਦੋ ਮਕਾਨ ਡਿੱਗੇ ਸੀ, ਉਹਨਾਂ ਨੂੰ ਹੁਣ ਤੱਕ ਇਨਸਾਫ ਨਹੀਂ ਮਿਲਿਆ।
ਹਾਂਜੀ,
ਤੇ ਜੇਕਰ ਇਸ ਕਲੋਨੀ ਦੇ ਵਿੱਚ ਵੀ ਅਜਿਹੀ ਕੋਈ ਘਟਨਾ ਆਉਣ ਵਾਲੇ ਦਿਨਾਂ ਦੇ ਵਿੱਚ ਵਾਪਰਦੀ ਤਾਂ ਸ਼ਹਿਰ ਨੂੰ ਵੀ ਵੱਡਾ ਨੁਕਸਾਨ ਹੋ ਸਕਦਾ ਹੈ।
ਨਹੀਂ ਨਹੀਂ ਨਹੀਂ, ਆਪਾਂ ਬਣ ਨਹੀਂ ਦਿੰਦੇ। ਸਾਡਾ ਇਹਨਾਂ ਨਾਲ ਕੋਈ ਲਾਗ ਡਾਟ ਨਹੀਂ ਹੈ। ਜੇ ਤੁਹਾਨੂੰ ਲੱਗਦਾ ਹੋਵੇ ਨਾ ਸਾਨੂੰ, ਮੈਨੂੰ ਤੇ ਜਾਣਕਾਰੀ ਤੁਹਾਡੇ ਤੋਂ ਹੀ ਮਿਲੀ ਹੈ ਕਿ ਗਰਾਊਂਡ ਉੱਤੇ ਤੇ ਜੇ ਜਿਹੜੇ ਅਫਸਰ ਨੇ ਨਦੀ 'ਚ ਕਲੋਨੀ ਪਾਸ ਕੀਤੀ ਹੋਈ, ਉਹਦੀ ਵੀ ਕੋਈ ਖੈਰ ਨਹੀਂ ਹੈ ਜੀ।
ਕੀ ਮੈਮ ਆਉਣ ਵਾਲੇ ਦਿਨਾਂ ਦੇ ਵਿੱਚ
ਮੈਡਮ, ਕੁਝ ਪਹਿਲਾਂ ਪੈਸੇ ਵੀ ਪੈਂਡਿੰਗ ਸੀ ਜੋ ਵਸੂਲੇ ਜਾਣੇ ਸੀ, ਪਰ ਹੁਣ ਉਸ ਤੇ ਕੀ ਕਾਰਵਾਈ ਹੋਈ ਹੈ ਜੀ?
ਜਿਹੜੀਆਂ ਇਹ ਕਲੋਨੀਆਂ ਵੱਲ?
ਦੇਖੋ, ਇਹਨਾਂ ਨੂੰ ਨੋਟਿਸ ਕੱਢੇ ਹੋਏ ਨੇ। ਇਹਨਾਂ ਨੇ, ਮੈਂ ਤੁਹਾਨੂੰ ਦੱਸਿਆ ਵੀ ਇਹਨਾਂ ਨੂੰ ਕੋਈ ਨਾ ਕੋਈ ਵਹਿਮ ਆ। ਜਿਹੜੇ ਵੀ ਕੋਲੋਨਾਈਜ਼ਰ ਨੇ, ਜਿਹੜੇ ਵੀ ਬਿਲਡਰ ਨੇ, ਖਰੜ ਦੇ ਚਾਹੇ ਕੁਰਾਲੀ ਦੇ ਚਾਹੇ ਨਿਆ ਗਾਉਂ ਦੇ, ਪੈਸੇ ਦੇਣੇ ਨੇ, ਪੈਸੇ ਦੇ ਦਿਓ, ਨਹੀਂ ਅਸੀਂ ਕਢਾਵਾਂਗੇ ਤੁਹਾਡੇ ਤੋਂ। ਸਾਨੂੰ ਕਢਾਉਣੇ ਆਉਂਦੇ ਨੇ, ਚੰਗੀ ਤਰ੍ਹਾਂ ਕਢਾਵਾਂਗੇ।
ਮੈਡਮ, ਖੇਡ ਨਰਸ ਖੇਡ ਨਰਸਰੀ ਜਿਹੜੀਆਂ ਪੰਜਾਬ ਸਰਕਾਰ ਨੇ ਅਲਾਟ ਕਰਨ ਜਾ ਰਹੀ ਹੈ, ਉਹਦੀਆਂ ਪੋਸਟਾਂ ਵੀ ਨਿਕਲ ਚੁੱਕੀਆਂ, ਕਿ ਕੁਰਾਲੀ ਦੇ ਵਿੱਚ ਕੋਈ ਇਹੋ ਜਿਹਾ ਅਧਿਕਾਰੀ, ਕੋਈ ਇਸ ਤਰ੍ਹਾਂ ਦੇ ਜਿਹੜੇ ਖੇਡ ਆਫੀਸਰ ਨੇ, ਉਹ ਆਉਣ ਦੀ ਉਮੀਦ ਕਰ ਸਕਦੇ ਆ?
ਕਿਉਂ ਨਹੀਂ ਕਰ ਸਕਦੇ ਜੀ? ਹਰ ਚੀਜ਼ ਲੈ ਕੇ ਆਵਾਂਗੇ। ਮੇਰੇ ਹਲਕੇ 'ਚ ਮੈਂ ਸਭ ਕੁਝ ਲਿਆਉਣਾ।